Waheguru ji ਕਾ Khalsa, waheguru ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ। ਬਿਸਵੰਭਰ ਜੀਅਨ ਕੋ ਦਾਤਾ ਭਗਤ ਭਰੇ ਭੰਡਾਰ। ਜੋ ਬਿਸਵੰਭਰ ਵਿਸ਼ਵ ਨੂੰ ਭਰਨ ਵਾਲਾ, ਭਾਵ ਪਾਲਣ ਵਾਲਾ ਤੇ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ, ਉਸ ਪਰਮੇਸ਼ਰ ਦੀ ਭਗਤੀ ਦੇ ਭੰਡਾਰ ਖਜ਼ਾਨੇ ਸੰਤਾਂ ਦੇ ਹਿਰਦੇ ਭਰੇ ਹੋਏ ਹਨ। ਜਾ ਕੀ ਸੇਵਾ ਨਿਫਲ ਨ ਹੋਵਤ, ਖਿਨ ਮਹਿ ਕਰੇ ਉਧਾਰ। ਜਿਸ ਪ੍ਰਭੂ waheguru ਜੀ ਦੀ ਕੀਤੀ ਹੋਈ ਸੇਵਾ ਟਹਿਲ ਨਿਫਲ ਵਿਅਰਥ ਨਹੀਂ ਹੁੰਦੀ, ਉਹ ਪ੍ਰਭੂ ਤਾਂ ਇੱਕ ਖਿਨ ਛਿਨ ਮਾਤਰ ਸਮੇਂ ਵਿੱਚ ਹੀ ਸੰਸਾਰ ਤੋਂ ਉਧਾਰ ਮੁਕਤ ਕਰ ਦਿੰਦਾ ਹੈ। ਮਨ ਮੇਰੇ ਚਰਨ ਕਮਲ ਸੰਗ ਰਾਚ। ਹੇ ਮੇਰੇ ਸਾਡੇ ਪਿਆਰੇ ਮਨਾ, ਉਸ ਸਮਰੱਥ ਪ੍ਰਭੂ ਦੇ ਚਰਨ ਕਮਲਾਂ ਦੇ ਸੰਗ ਕਹੀਏ ਸਾਥ ਪ੍ਰੇਮ ਦੇ ਸਹਿਤ ਰਚਨਾ ਕਰ। ਸਗਲ ਜੀ ਜਾ ਕਉ ਆਰਾਧੈ ਤਾਹੂ ਕਉ ਤੂੰ ਜਾਚ ਰਹਾਉ। ਜਿਸ ਪਰਮੇਸ਼ਰ ਨੂੰ ਸਾਰੇ ਜੀਵ ਆਪਣੇ ਆਪਣੇ ਮਤਲਬ ਲਈ ਅਰਾਧਦੇ ਹਨ, ਉਸ ਪ੍ਰਭੂ ਨੂੰ ਤੂੰ ਵੀ ਜਾਚ ਮੰਗਣਾ ਕਰ, ਉਸ ਪਾਸੋਂ ਨਾਮ ਮੁਕਤੀ ਮੰਗਣਾ ਕਰ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਨਾਨਕ ਸਰਣ ਤੁਮਾਰੀ ਕਰਤੇ ਤੂੰ ਪ੍ਰਭ ਪ੍ਰਾਨ ਆਧਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਕਰਤੇ ਕਰਤਾ ਪੁਰਖ ਪ੍ਰਭੂ waheguru ਜੀ, ਅਸੀਂ ਤੁਹਾਡੀ ਸਰਣ ਪਨਾਹ ਓਟ ਵਿੱਚ ਆਏ ਹਾਂ। ਤੂੰ ਹੀ ਪ੍ਰਭੂ ਸਾਡੇ ਪ੍ਰਾਣਾਂ ਦਾ ਆਧਾਰ ਆਸਰਾ ਹੈ। ਹੋਏ ਸਹਾਈ ਜਿਸ ਤੂੰ ਰਾਖੈ ਤਿਸ ਕਹਾ ਕਰੇ ਸੰਸਾਰ। ਹੇ ਮਹਾਰਾਜ, ਜਿਸ ਦੇ ਤੂੰ ਤੁਸੀਂ ਆਪ ਸਹਾਇਕ ਹੋ ਕਰਕੇ ਰੱਖਿਆ ਕਰਦੇ ਹੋ, ਉਸ ਨੂੰ ਸੰਸਾਰ ਜਗਤ ਕੀ ਕਰ ਸਕਦਾ ਹੈ? ਭਾਵ ਸੰਸਾਰ ਦੇ ਜੀਵ ਉਸ ਦਾ ਕੁਝ ਵਿਗਾੜ ਨਹੀਂ ਸਕਦੇ। ਗੂਜਰੀ ਮਹੱਲਾ ਪੰਜਵਾ। ਇਸ ਸ਼ਬਦ ਵਿੱਚ ਪੰਚਮ ਪਾਤਸ਼ਾਹ ਬਾਲ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਾਪ ਉਤਰਨ ਤੋਂ ਪਰਮੇਸ਼ਰ ਦਾ ਧੰਨਵਾਦ ਕਰਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਜਨ ਕੀ ਪੈਜ ਸਵਾਰੀ ਆਪ। ਹੇ ਭਾਈ, ਪਰਮੇਸ਼ਰ ਨੇ ਆਪ ਹੀ ਆਪਣੇ ਜਨ ਦਾਸਾਂ ਦੀ ਪੈਜ ਪ੍ਰਤੱਗਿਆ ਇੱਜ਼ਤ ਸਵਾਰਨਾ ਕੀਤੀ ਹੈ।
ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ ਰਹਾਉ। ਸਤਿਗੁਰਾਂ ਨੇ ਹਰ ਹਰ ਪਰਮੇਸ਼ਰ ਦੀ ਨਾਮ ਰੂਪ ਅਵਖਦ ਦਵਾਈ ਦੇਣਾ ਕੀਤੀ ਹੈ, ਜਿਸ ਕਰਕੇ ਆਦਿ ਵਿਆਧੀ ਉਪਾਧੀ ਆਦਿ ਸਾਰੇ ਤਾਪ ਉਤਰ ਗਏ ਹਨ, ਲੱਥ ਗਏ ਹਨ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਹਰਿ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਆਪ ਦੀ ਮਿਹਰ ਦੀ ਦ੍ਰਿਸ਼ਟੀ ਧਾਰ ਕਰਕੇ ਪਰਮੇਸ਼ਰ waheguru ਨੇ ਆਪ ਬਾਲ ਹਰਗੋਬਿੰਦ ਦੀ ਰੱਖਿਆ ਕੀਤੀ ਹੈ। ਪਰਮ ਈਸਰ, ਪਰਮ ਵੱਡੇ ਈਸ਼ਵਰ ਤੇ ਹਰ ਗੋਬਿੰਦ, ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ ਹਰ ਪਰਮੇਸ਼ਰ ਨੇ ਆਪਣੀ ਕਿਰਪਾ ਦ੍ਰਿਸ਼ਟੀ ਧਾਰ ਕੇ ਜਿਗਿਆਸੂ ਜਨਾਂ ਨੂੰ ਰੱਖਣਾ ਕੀਤਾ ਹੈ। ਮਿਟੀ ਬਿਆਧ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਪਰਮੇਸ਼ਰ ਦੇ ਗੁਣਾਂ ਨੂੰ ਹਮੇਸ਼ਾ ਹੀ ਵਿਚਾਰ ਨਾਲ ਹਰੇਕ ਬਿਆਧ ਬਿਮਾਰੀ ਮਿਟ ਗਈ ਅਤੇ ਸਾਰੇ ਸੁਖ ਆਨੰਦ ਪ੍ਰਾਪਤ ਹੋ ਗਏ ਹਨ। ਅੰਗੀਕਾਰ ਕੀਓ ਮੇਰੈ ਕਰਤੈ, ਗੁਰ ਪੂਰੇ ਕੀ ਵਡਿਆਈ। ਸਾਡੇ ਕਰਤੈ ਕਰਨਹਾਰ ਪਰਮੇਸ਼ਰ ਨੇ ਆਪ ਸਾਡਾ ਅੰਗੀਕਾਰ ਪੱਖ ਕੀਤਾ ਹੈ। ਇਹ ਪੂਰੇ ਪੂਰਨ ਗੁਰਾਂ ਦੀ ਹੀ ਵਡਿਆਈ ਸ਼ੋਭਾ ਹੈ। ਅਬਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਗੁਰਤਾ ਗੱਦੀ ਦੀ ਅਬਚਲ ਅਟਲ ਨੀਂਹ ਰੱਖੀ ਹੈ, ਗੁਰਸਿੱਖੀ ਦੀ ਨੀਂਹ ਰੱਖਣਾ ਕੀਤੀ ਹੈ, ਭਗਤੀ ਅਬਿਨਾਸੀ ਸਰੂਪ ਦੇ ਗਿਆਨ ਦੀ ਅਚਲ ਨੀਂਹ ਰੱਖੀ ਹੈ, ਜੋ ਨਿਤਾ ਪ੍ਰਤੀ ਹੀ ਦਿਨ ਬ ਦਿਨ ਬਹੁਤੀ ਹੋ ਕੇ ਚੜ੍ਹਦੀ ਭਾਵ ਪ੍ਰਫੁੱਲਤ ਹੋ ਰਹੀ ਆ। ਗੂਜਰੀ ਮਹੱਲਾ ਪੰਜਵਾ। ਕਬਹੂ ਹਰ ਸਿਓ ਚੀਤ ਨ ਲਾਇਓ। ਹੇ ਭਾਈ, ਇਸ ਸੰਸਾਰੀ ਜੀਵ ਨੇ ਕਦਾਚਿਤ ਵੀ ਹਰੀ ਪਰਮੇਸ਼ਰ ਦੇ ਨਾਲ ਚਿੱਤ ਨੂੰ ਲਾਉਣਾ ਨਹੀਂ ਕੀਤਾ। ਧੰਦਾ ਕਰਤ ਬਿਹਾਨੀ ਔਧੈ, ਗੁਣ ਨਿਧ ਨਾਮ ਨ ਗਾਇਓ ਰਹਾਉ। ਧੰਦਾ ਢਾਹ ਜਾਣ ਵਾਲੇ ਵਿਹਾਰਾਂ ਨੂੰ ਕਰਦਿਆਂ ਸਾਰੀ ਉਮਰਾਂ ਬਤੀਤ ਹੋ ਜਾਂਦੀ ਹੈ, ਪਰ ਗੁਣਾਂ ਦੇ ਨਿੱਧ ਖਜ਼ਾਨੇ, ਗੁਣਾਂ ਦੇ ਨਿੱਧ ਸਮੁੰਦਰ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਕਦੇ ਵੀ ਗਾਉਣਾ ਨਹੀਂ ਕੀਤਾ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕੌਡੀ ਕੌਡੀ ਜੋਰਤ ਕਪਟੇ, ਅਨਕ ਜੁਗਤ ਕਰ ਧਾਇਓ। ਕੌਡੀ ਕੌਡੀ ਮਾਇਆ ਜੋੜ ਭਾਵ ਇਕੱਤਰ ਕਰਦਾ ਹੋਇਆ ਕਪਟੇ ਛਲ ਕਰਦਾ ਰਹਿੰਦਾ ਹੈ ਅਤੇ ਅਨੇਕਾਂ ਜੁਗਤੀਆਂ ਕਰਕੇ ਪਦਾਰਥਾਂ ਦੀ ਪ੍ਰਾਪਤੀ ਲਈ ਦੌੜਦਾ ਰਹਿੰਦਾ।
ਬਿਸਰਤ ਪ੍ਰਭ ਕੇਤੇ ਦੁਖ ਗਨੀਐ ਮਹਾ ਮੋਹਨੀ ਖਾਇਓ। ਪ੍ਰਭੂ ਪਰਮੇਸ਼ਰ ਦੇ ਬਿਸਰਤ ਭੁੱਲਣ ਕਰਕੇ ਜਿਤਨੇ ਦੁੱਖ ਕਸ਼ਟ ਪ੍ਰਾਪਤ ਹੁੰਦੇ ਆ, ਉਹ ਕਿਤਨੇ ਕੋ ਗਿਣਨਾ ਕਰੀਏ। ਮਹਾ ਮੋਹਨੀ ਮਾਇਆ ਨੇ ਤਾਂ ਇਸ ਨੂੰ ਖਾ ਹੀ ਲਿਆ ਹੈ। ਇਸ ਲਈ ਇਉਂ ਬੇਨਤੀ ਕਰਿਆ ਕਰੋ, ਕਰੋ ਅਨੁਗ੍ਰਹ ਸੁਆਮੀ ਮੇਰੇ, ਗਨਹੁ ਨ ਮੋਹਿ ਕਮਾਇਓ। ਹੇ ਮੇਰੇ ਸਾਡੇ ਸੁਆਮੀ ਮਾਲਕ ਪਰਮੇਸ਼ਰ, ਤੁਸੀਂ ਸਾਡੇ ਉੱਪਰ ਆਪਣੀ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰਨਾ ਕਰੋ। ਮੇਰੇ ਕਮਾਇਓ ਭਾਵ ਕਮਾਏ ਹੋਏ ਕਰਮਾਂ ਨੂੰ ਗਿਣਨਾ ਨਾ ਕਰੋ। ਜੈਸਾ ਕਿ ਅਸੀਂ ਪਾਵਨ ਸ਼ਬਦ ਪੜ੍ਹਦੇ ਹਾਂ, ਲੇਖੈ ਕਤਹਿ ਨ ਛੂਟੀਐ ਖਿਨ ਖਿਨ ਭੂਲਨ ਹਾਰ, ਬਖਸਨ ਹਾਰ ਬਖਸ ਲੈ ਨਾਨਕ ਪਾਰ ਉਤਾਰ। ਗੋਬਿੰਦ ਦਇਆਲ ਕਿਰਪਾਲ ਸੁਖ ਸਾਗਰ, ਨਾਨਕ ਹਰ ਸਰਣਾਇਓ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਗੋ ਪ੍ਰਿਥਵੀ ਦੀ ਬਿੰਦ ਰੱਖਿਆ ਕਰਨ ਵਾਲੇ, ਦਇਆਲਤਾ ਦੇ ਘਰ ਕਿਰਪਾਲ ਕਿਰਪਾਲੂ ਤੇ ਸੁਖ ਸਾਗਰ ਸੁੱਖਾਂ ਦੇ ਸਮੁੰਦਰ ਪਰਮੇਸ਼ਰ ਜੀ, ਅਸੀਂ ਤੁਹਾਡੀ ਸਰਣ ਆਇਓ ਸ਼ਰਨ ਵਿੱਚ ਆ ਗਏ ਹਾਂ। ਗੂਜਰੀ ਮਹੱਲਾ ਪੰਜਵਾ। ਰਸਨਾ ਰਾਮ ਰਾਮ ਰਵੰਤ। ਭਗਤ ਜਨ ਆਪਣੀ ਰਸਨਾ ਜੀਭਾ ਕਰਕੇ ਰਮੇ ਹੋਏ ਰਾਮ ਪਰਮੇਸ਼ਰ ਦੇ ਨਾਮ ਨੂੰ ਰਵੰਤ ਕਹੀਏ ਉਚਾਰਨ ਕਰਦੇ ਹਨ ਅਤੇ ਛੋੜ ਆਨ ਬਿਵਹਾਰ ਮਿਥਿਆ ਭਜ ਸਦਾ ਭਗਵੰਤ ਰਹਾਉ। ਆਨ ਹੁੰਦਾ ਹੋਰ ਦੁਐਤ ਵਾਲੇ ਸਾਰੇ ਮਿਥਿਆ ਝੂਠੇ ਵਿਵਹਾਰ ਛੱਡ ਕਰਕੇ ਹਮੇਸ਼ਾ ਭਗਵੰਤ ਪਰਮੇਸ਼ਰ ਦੇ ਨਾਮ ਦਾ ਭਜਨ ਕਰਦੇ ਹਨ। ਰਹਾਉ ਵਿਸਰਾਮ ਦੇ ਕੇ ਕਿਰਪਾ ਕਰਦੇ ਹਨ। ਨਾਮ ਏਕ ਆਧਾਰ ਭਗਤਾ ਈਤ ਆਗੈ ਟੇਕ। ਭਗਤ ਜਨਾਂ ਨੇ ਤਾਂ ਕੇਵਲ ਇੱਕੋ ਇੱਕ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਲੈਣਾ ਕੀਤਾ ਹੈ ਅਤੇ ਇਸ ਲੋਕ ਵਿੱਚ ਵੀ ਤੇ ਅੱਗੇ ਭਾਵ ਪਰਲੋਕ ਵਿੱਚ ਵੀ ਨਾਮ ਦੀ ਹੀ ਓਟ ਰੱਖੀ ਹੈ। ਕਰ ਕਿਰਪਾ ਗੋਬਿੰਦ ਦੀਆ ਗੁਰ ਗਿਆਨ ਬੁੱਧ ਬਿਬੇਕ। ਗੁਰਾਂ ਦੇ ਗਿਆਨ ਕਰਕੇ ਬਿਬ ਬਿਬ ਏਕ ਬਿਬ ਨਾਮ ਦੋ ਦਾ ਹੈ, ਬਿਬੇਕ ਭਾਵ ਦੋ ਤੋਂ ਇੱਕ, ਕਹਿੰਦੇ ਦੋ ਤੋਂ ਇੱਕ ਭਾਵ ਜੀਵ ਈਸ਼ ਦੀ ਏਕਤਾ ਵਾਲੀ ਆਤਮ ਵਿਸ਼ੈਣੀ ਬੁੱਧੀ ਨੂੰ ਗੋਬਿੰਦ ਪਰਮੇਸ਼ਰ ਨੇ ਕਿਰਪਾ ਮਿਹਰ ਕਰਕੇ ਦੇਣਾ ਕੀਤਾ ਹੈ। ਕਰਨ ਕਾਰਨ ਸਮਰੱਥ ਸ੍ਰੀ ਧਰ ਸਰਣ ਤਾਕੀ ਗਹੇ। ਜੋ ਕਰਨ ਕਾਰਨ ਸਾਰੇ ਕਾਰਣਾਂ ਦੇ ਕਰਨ ਵਾਲੇ ਸਮਰੱਥ ਬਲਵਾਨ ਸ੍ਰੀ ਧਰ ਸ੍ਰੀ ਮਾਇਆ ਦਾ ਧਰ ਆਸਰਾ waheguru ਹੈ।
ਉਸ ਦੀ ਸਰਣ ਓਟ ਭਗਤ ਜਨਾਂ ਨੇ ਹਿਰਦੇ ਵਿੱਚ ਗਹੀ ਫੜੀ ਭਾਵ ਧਾਰਨ ਕੀਤੀ ਹੋਈ ਹੈ। ਮੁਕਤ ਜੁਗਤ ਰਵਾਲ ਸਾਧੂ ਨਾਨਕ ਹਰ ਨਿਧ ਲਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮਹਾਤਮਾ ਜਨਾਂ ਦੇ ਚਰਨਾਂ ਦੀ ਰਵਾਲ ਧੂੜ ਹੀ ਮੁਕਤੀ ਦੀ ਜੁਗਤੀ ਹੈ। ਉਹਨਾਂ ਦੀ ਚਰਨ ਧੂੜ ਕਰਕੇ ਸਾਰੇ ਨਿਧ ਖਜ਼ਾਨੇ ਰੂਪ ਪਰਮੇਸ਼ਰ ਨੂੰ ਲਹੀ ਪ੍ਰਾਪਤ ਕਰੀਦਾ ਹੈ। ਗੂਜਰੀ ਮਹੱਲਾ ਪੰਜਵਾ ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗੂਜਰੀ ਦੇ ਅੰਦਰ ਪੰਜਵੇਂ ਪਾਤਸ਼ਾਹ ਚੌਥੇ ਘਰ ਸੁਰਤਾਲ ਵਿੱਚ ਚੌਪਦੇ ਚਾਰ ਚਾਰ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹਨ। ਸਤਿਗੁਰੂ ਜੀ ਉੱਤਮ ਬਖਤੇ ਵਾਂਗ ਆਪਣੇ ਹੀ ਮਨ ਨੂੰ ਸੰਬੋਧਨ ਕਰਦੇ ਹੋਏ ਸਿੱਖਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਮੰਗਲ ਕਰਦੇ ਹਨ। ਇੱਕ ਜੋ ਅਦਵੈਤ ਸਰੂਪ ਬ੍ਰਹਮ ਹੈ, ਓੰਕਾਰ ਜੋ ਸਾਰਿਆਂ ਦਾ ਹੀ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪਾਇਆ ਜਾਂਦਾ ਹੈ। ਛਾਡ ਸਗਲ ਸਿਆਣਪਾ ਸਾਧ ਸਰਣੀ ਆਉ। ਹੇ ਮਨਾ, ਆਪਣੀ ਬੁੱਧ ਦੀਆਂ ਸਾਰੀਆਂ ਸਿਆਣਪਾਂ ਚਤੁਰਾਈਆਂ ਛੱਡ ਕਰਕੇ ਸੰਤ ਜਨਾਂ ਦੀ ਸ਼ਰਨ ਵਿੱਚ ਭਾਵ ਸਾਧ ਸੰਗਤ ਵਿੱਚ ਆਉਣਾ ਕਰ। ਪਾਰ ਬ੍ਰਹਮ ਪਰਮੇਸ਼ਰ ਪ੍ਰਭੂ ਕੇ ਗੁਣ ਗਾਉ। ਜੋ ਪਾਰ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਸਰੂਪ ਪਰਮ ਈਸਰੋ, ਪਰਮੇਸ਼ਰੋ ਤੋਂ ਭਾਵ ਪਰਮੇਸ਼ਰੋ, ਪਰਮ ਵੱਡਾ ਈਸਰੋ ਈਸ਼ਵਰ ਹੈ, ਉਸ ਪ੍ਰਭੂ ਪਰਮੇਸ਼ਰ ਦੇ ਗੁਣਾਂ ਤਾਈਂ ਗਾਉਣਾ ਕਰ। ਰੇ ਚਿੱਤ ਚਰਨ ਕਮਲ ਅਰਾਧ, ਆਪਣੇ ਤਾਈਂ ਉਪਦੇਸ਼ ਕਰੋ। ਰੇ ਤੋਂ ਭਾਵ ਹੇ ਚਿੱਤ ਮਨਾ, ਤੂੰ ਪਰਮੇਸ਼ਰ ਦੇ ਕਮਲਵਤ ਨਿਰਲੇਪ ਚਰਨਾਂ ਨੂੰ ਦਿਲ ਦੀ ਭਾਵਨਾ ਨਾਲ ਅਰਾਧਨਾ ਕਰ। ਸਰਬ ਸੂਖ ਕਲਿਆਣ ਪਾਵਹਿ ਮਿਟੈ ਸਗਲ ਉਪਾਦ ਰਹਾਉ। ਜਿਸ ਕਰਕੇ ਰਾਜੇ ਦੀ ਪਦਵੀ ਤੋਂ ਬ੍ਰਹਮ ਲੋਕ ਤੱਕ ਦੇ ਸਾਰੇ ਸੁੱਖ ਤੇ ਸਾਰੀਆਂ ਕਲਿਆਣ ਮੁਕਤੀਆਂ ਪਾ ਲਵੇਂਗਾ ਅਤੇ ਤੇਰੀਆਂ ਸਾਰੀਆਂ ਉਪਾਧੀਆਂ ਬਿਪਤਾਵਾਂ ਮਿਟ ਜਾਣਗੀਆਂ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਮਾਤ ਪਿਤਾ ਸੁਤ ਮੀਤ ਭਾਈ ਤਿਸ ਬਿਨਾ ਨਹੀਂ ਕੋਇ। ਤੂੰ ਇਹ ਨਿਸ਼ਚੈ ਕਰ ਲੈ ਕਿ ਜੋ ਮਾਤਾ ਪਿਤਾ ਸੁਤ ਪੁੱਤਰ ਮੀਤ ਮਿੱਤਰ ਤੇ ਭਾਈ ਭਰਾ ਆਦਿਕ ਹਨ, ਇਹਨਾਂ ਚ ਵਿੱਚੋਂ ਉਸ ਪ੍ਰਭੂ ਤੋਂ ਬਗੈਰ ਪਰਲੋਕ ਵਿੱਚ ਸਹਾਇਤਾ ਕਰਨ ਵਾਲਾ ਕੋਈ ਨਹੀਂ।
ਈਤ ਉਤ ਜੀਅ ਨਾਲ ਸੰਗੀ ਸਰਬ ਰਵਿਆ ਸੋਇ। ਜੋ ਈਤ ਇਸ ਲੋਕ ਤੇ ਉਤ ਪਰਲੋਕ ਅਤੇ ਜੀ ਹਿਰਦੇ ਦੇ ਨਾਲ ਸਾਥ ਹਰ ਵਕਤ ਸਾਥੀ ਹੈ, ਉਹ ਪ੍ਰਭੂ ਸਾਰੀਆਂ ਥਾਵਾਂ ਤੇ ਰਵਿਆ ਵਿਆਪਕ ਹੋ ਰਿਹਾ। ਕੋਟ ਜਤਨ ਉਪਾਵ ਮਿਥਿਆ ਕਛ ਨ ਆਵੈ ਕਾਮ। ਹੋਰ ਕਰੋੜਾਂ ਹੀ ਪਦਾਰਥਾਂ ਦੀ ਪ੍ਰਾਪਤੀ ਲਈ ਯਤਨ ਤੇ ਲੋਕਾਂ ਨਾਲ ਛਲ ਫਰੇਬ ਕਰਨ ਲਈ ਉਪਾਅ ਸਾਰੇ ਮਿਥਿਆ ਝੂਠੇ ਹਨ। ਮਨ ਕਰਕੇ ਯਤਨ ਤੇ ਸਰੀਰ ਕਰਕੇ ਉਪਾਅ ਸਾਰੇ ਅਣਹੋਏ ਹੀ ਹਨ। ਇਹ ਪਰਲੋਕ ਵਿੱਚ ਕੁਝ ਵੀ ਕੰਮ ਨਹੀਂ ਆਉਣੇ। ਸਰਣ ਸਾਧੂ ਨਿਰਮਲਾ ਗਤ ਹੋਇ ਪ੍ਰਭ ਕੈ ਨਾਮ। ਸਾਧੂ ਮਹਾਤਮਾ ਜਨਾਂ ਦੀ ਸਰਣ ਓਟ ਭਾਵ ਸਾਧ ਸੰਗਤ ਕਰਕੇ ਪਾਪਾਂ ਆਦਿ ਦੀ ਮੈਲ ਤੋਂ ਰਹਿਤ ਨਿਰਮਲਾ ਸ਼ੁੱਧ ਹੋਈਦਾ ਹੈ ਅਤੇ ਪ੍ਰਭ ਪਰਮੇਸ਼ਰ ਦੇ ਨਾਮ ਕਰਕੇ ਗਤ ਮੁਕਤੀ ਪ੍ਰਾਪਤ ਹੁੰਦੀ ਹੈ। ਅਗਮ ਦਿਆਲ ਪ੍ਰਭੂ ਊਚਾ ਸਰਣ ਸਾਧੂ ਜੋਗ। ਮਨ ਦੀ ਅਗਮ ਕਹੀਏ ਅਗੰਮਤਾ ਤੋਂ ਰਹਿਤ ਦਿਆਲ ਦਇਆ ਦਾ ਘਰ ਪ੍ਰਭੂ ਪਰਮੇਸ਼ਰ ਸਭ ਤੋਂ ਉੱਚਾ ਭਾਵ ਵੱਡਾ ਹੈ, ਅਰਥਾਤ ਤਿੰਨਾਂ ਗੁਣਾਂ ਤੋਂ ਅਤੀਤ ਹੈ। ਉਸ ਦੀ ਪ੍ਰਾਪਤੀ ਲਈ ਸਾਧੂ ਮਹਾਤਮਾ ਜਨਾਂ ਦੀ ਓਟ ਲੈਣੀ ਭਾਵ ਸਾਧ ਸੰਗਤ ਕਰਨੀ ਯੋਗ ਕਹੀਏ ਲਾਇਕ ਹੈ। ਸਾਧੂ ਜਨ ਉਸ ਦੀ ਸ਼ਰਨ ਵਿੱਚ ਯੋਗ ਜੁੜੇ ਰਹਿੰਦੇ ਆ। ਤਿਸ ਪ੍ਰਾਪਤ ਨਾਨਕਾ ਜਿਸ ਲਿਖਿਆ ਧੁਰ ਸੰਜੋਗ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਹ ਦਾਤ ਉਸ ਨੂੰ ਪ੍ਰਾਪਤ ਮਿਲਦੀ ਹੈ, ਉਹ ਪ੍ਰਭੂ ਉਸ ਨੂੰ ਮਿਲਦਾ ਜਿਸ ਦੇ ਕਰਮਾਂ ਵਿੱਚ ਦਰਗਾਹੋਂ ਹੀ ਉਸ ਦਾ ਸੰਜੋਗ ਮਿਲਾਪ ਲਿਖਿਆ ਹੋਇਆ। ਗੂਜਰੀ ਮਹੱਲਾ ਪੰਜਵਾ। ਆਪਣਾ ਗੁਰ ਸੇਵ ਸਾਧੀ ਰਮਹੁ ਗੁਣ ਗੋਬਿੰਦ। ਹੇ ਭਾਈ, ਆਪਣੇ ਗੁਰੂ ਨੂੰ ਹਮੇਸ਼ਾ ਹੀ ਸੇਵਨਾ ਕਰੋ ਅਤੇ ਗੋਬਿੰਦ ਪਰਮੇਸ਼ਰ ਦੇ ਗੁਣਾਂ ਤਾਈਂ ਰਮਹੁ ਉਚਾਰਨਾ ਕਰੋ। ਸਾ ਸਾਸ ਅਰਾਧ ਹਰ ਹਰ ਲਹਿ ਜਾਏ ਮਨ ਕੀ ਚਿੰਦ। ਆਉਂਦੇ ਜਾਂਦੇ ਸੁਆਸਾਂ ਨਾਲ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ ਨੂੰ ਆਰਾਧਨਾ ਕਰੋ, ਜਿਸ ਕਰਕੇ ਤੁਹਾਡੇ ਅੰਤঃਕਰਨ ਦੀ ਸਾਰੀ ਚਿੰਦ ਚਿੰਤਾ ਲਹਿ ਲੱਥ ਜਾਵੇਗੀ। ਮੇਰੇ ਮਨ ਜਾਪ ਪ੍ਰਭ ਕਾ ਨਾਉ। ਆਪਣੇ ਮਨ ਤਾਈਂ ਉਪਦੇਸ਼ ਕਰੋ ਕਿ ਹੇ ਮੇਰੇ ਸਾਡੇ ਮਨਾ, ਤੂੰ ਪ੍ਰਭ ਪਰਮੇਸ਼ਰ ਦਾ ਅੰਮ੍ਰਿਤ ਨਾਮ ਜਪਣਾ ਕਰ। ਸੂਖ ਸਹਿਜ ਆਨੰਦ ਪਾਵੈ ਮਿਲੀ ਨਿਰਮਲ ਥਾਉ ਰਹਾਉ।
ਸੂਖ ਸਹਿਜ ਅਚੁੱਤ ਸੁਖ ਰੂਪ ਪਰਮੇਸ਼ਰ ਦੇ ਆਨੰਦ ਨੂੰ ਪਾ ਲਵੇਂਗਾ ਅਤੇ ਸਭ ਮਾਇਆ ਆਦਿ ਦੀ ਮੈਲ ਤੋਂ ਰਹਿਤ ਨਿਰਮਲ ਉੱਜਲ ਤੁਰੀਆ ਪਦ ਰੂਪੀ ਥਾਂ ਮਿਲ ਜਾਵੇਗੀ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਸਾਧ ਸੰਗ ਉਧਾਰ ਏਹੁ ਮਨ ਆਠ ਪਹਿਰ ਆਰਾਧ। ਸਾਧੂ ਜਨਾਂ ਦੀ ਸੰਗਤ ਵਿੱਚ ਜਾ ਕਰ ਕੇ ਅੱਠੇ ਪਹਿਰ ਭਾਵ ਰਾਤ ਦਿਨ waheguru ਨੂੰ ਚੇਤੇ ਕਰਕੇ ਆਪਣੇ ਇਹ ਮਨ ਨੂੰ ਉਧਾਰ ਤਾਰ ਲੈਣਾ ਕਰੋ। ਕਾਮ ਕ੍ਰੋਧ ਅਹੰਕਾਰ ਬਿਨਸੈ ਮਿਟੈ ਸਗਲ ਉਪਾਦ। ਉਸ ਪਰਮੇਸ਼ਰ ਦੇ ਆਰਾਧਣੇ ਕਰਕੇ ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸਾ ਅਹੰਕਾਰ ਅਭਿਮਾਨ ਆਦਿ ਵਿਕਾਰ ਬਿਨਸੈ ਨਾਸ਼ ਹੋ ਜਾਣਗੇ ਤੇ ਸਾਰੀਆਂ ਉਪਾਧੀਆਂ ਬਿਪਤਾਵਾਂ ਮਿਟ ਜਾਣਗੀਆਂ। ਅਟਲ ਅਛੇਦ ਅਭੇਦ ਸੁਆਮੀ ਸਰਣ ਤਾ ਕੀ ਆਉ। ਜੋ ਅਟਲ ਟਲਣ ਤੋਂ ਰਹਿਤ, ਅਛੇਦ ਕੱਟਣ ਤੋਂ ਰਹਿਤ, ਅਭੇਦ ਵਿੰਨਣ ਤੋਂ ਰਹਿਤ ਜਾਂ ਭੇਦ ਰਹਿਤ ਸੁਆਮੀ ਮਾਲਕ ਪਰਮੇਸ਼ਰ ਹੈ, ਉਸ ਦੀ ਸਰਣ ਓਟ ਵਿੱਚ ਆਓ ਆਉਣਾ ਕਰੋ। ਚਰਨ ਕਮਲ ਅਰਾਧ ਹਿਰਦੈ ਏਕ ਸਿਉ ਲਿਵ ਲਾਉ। ਪਰਮੇਸ਼ਰ ਦੇ ਕਮਲਵਤ ਨਿਰਲੇਪ ਚਰਨਾਂ ਨੂੰ ਆਪਣੇ ਹਿਰਦੈ ਮਨ ਅੰਦਰ ਆਰਾਧਨਾ ਕਰੋ ਅਤੇ ਸਦਾ ਉਸ ਇੱਕ ਪ੍ਰਭੂ ਦੇ ਨਾਲ ਹੀ ਲਿਵ ਬਿਰਤੀ ਲਾਉਣੀ ਕਰੋ। ਪਾਰ ਬ੍ਰਹਮ ਪ੍ਰਭ ਦਇਆ ਧਾਰੀ ਬਖਸ਼ ਲੀਨੇ ਆਪ। ਜਿਨ੍ਹਾਂ ਉੱਪਰ ਪਾਰ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਪ੍ਰਭ ਪਰਮੇਸ਼ਰ ਨੇ ਦਇਆ ਧਾਰਨਾ ਕੀਤੀ, ਕਿਰਪਾ ਧਾਰਨੀ ਕੀਤੀ ਹੈ, ਉਹ ਪਰਮੇਸ਼ਰ ਨੇ ਆਪ ਹੀ ਬਖਸ਼ ਲੀਤੇ ਹਨ। ਸਰਬ ਸੁਖ ਹਰ ਨਾਮ ਦੀਆ ਨਾਨਕ ਸੋ ਪ੍ਰਭ ਜਾਪ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜੋ ਗੁਰਾਂ ਨੇ ਸਾਰੇ ਸੁਖ ਆਨੰਦ ਰੂਪ ਪਰਮੇਸ਼ਰ ਦੇ ਨਾਮ ਨੂੰ ਦੇਣਾ ਕੀਤਾ ਹੈ, ਉਹ ਉਸ ਪ੍ਰਭ ਪਰਮੇਸ਼ਰ ਦੇ ਨਾਮ ਨੂੰ ਸਦਾ ਹੀ ਜਪਦੇ ਰਹੋ। ਗੂਜਰੀ ਮਹੱਲਾ ਪੰਜਵਾ। ਗੁਰ ਪ੍ਰਸਾਦੀ ਪ੍ਰਭ ਧਿਆਇਆ ਗਈ ਸੰਕਾ ਟੂਟ। ਹੇ ਭਾਈ, ਜਿਨ੍ਹਾਂ ਨੇ ਗੁਰਾਂ ਦੀ ਕਿਰਪਾ ਦੁਆਰਾ ਪ੍ਰਭੂ ਪਰਮੇਸ਼ਰ ਪਿਆਰੇ waheguru ਨੂੰ ਧਿਆਉਣਾ ਕੀਤਾ, ਉਹਨਾਂ ਦੀ ਸਭ ਸ਼ੰਕਾ ਟੁੱਟ ਗਈ ਆ। ਭਾਵ ਸ਼ੰਕਾ ਨਾਮ ਭਰਮ ਦਾ ਹੈ, ਉਹਨਾਂ ਦਾ ਸਾਰਾ ਭਰਮ ਨਿਵਰਤ ਹੋ ਗਿਆ। ਮਾਇਆ ਦਾ ਸਰੂਪ ਕੀ ਹੈ, ਜੀਵ ਤੇ ਈਸ਼ਰ ਦਾ ਸਰੂਪ ਕੀ ਹੈ, ਆਤਮਾ ਦਾ ਸਰੂਪ ਕੀ ਹੈ, ਇਤਿਆਦਿ ਸਾਰੀਆਂ ਸ਼ੰਕਾਵਾਂ ਮਿਟ ਗਈਆਂ।
ਦੁਖ ਹਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਜੰਮਣ ਮਰਨ ਦਾ ਦੁੱਖ ਕਸ਼ਟ, ਅਗਿਆਨ ਦਾ ਹਨੇਰਾ ਹਨੇਰਾ ਤੇ ਜਮਦੂਤਾਂ ਦਾ ਭੈ ਡਰ ਸਭ ਨਾਸ਼ ਹੋ ਗਿਆ ਹੈ ਤੇ ਆ ਪਾਪ ਵੀ ਸਾਰੇ ਨਿਖੂਟ ਮੁੱਕ ਗਏ ਹਨ। ਹਰ ਹਰ ਨਾਮ ਕੀ ਮਨ ਪ੍ਰੀਤ। ਜਿਨ੍ਹਾਂ ਦੇ ਮਨ ਹਿਰਦੇ ਵਿੱਚ ਹਰ ਹਰ ਪ੍ਰਭੂ ਦੇ ਨਾਮ ਦੀ ਪ੍ਰੀਤ ਲਗਨ ਹੈ। ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ ਰਹਾਉ। ਸਾਧ ਮਹਾਂਪੁਰਖਾਂ ਨਾਲ ਮਿਲ ਕਰਕੇ ਉਹਨਾਂ ਦੇ ਬਚਨਾਂ ਅਨੁਸਾਰ ਗੋਬਿੰਦ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ। ਇਹ ਬਹੁਤ ਹੀ ਨਿਰਮਲ ਉੱਜਲ ਰੀਤੀ ਮਰਿਆਦਾ ਹੈ। ਭਾਵ ਮੁਕਤੀ ਦੀ ਪ੍ਰਾਪਤੀ ਲਈ ਬਹੁਤ ਸ੍ਰੇਸ਼ਟ ਯੁਕਤੀ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਜਾਪ ਤਾਪ ਅਨੇਕ ਸਰ ਜਾਪ ਤਾਪ ਅਨੇਕ ਕਰਣੀ, ਸਫਲ ਸਿਮਰਤ ਨਾਮ। ਕਿਸੇ ਮੰਤਰ ਦਾ ਜਾਪ, ਧੂਣੀਆਂ ਆਦਿ ਲਾ ਕੇ ਤਾਪ ਤਪੱਸਿਆ ਤੇ ਅਨੇਕ ਅਨੰਤ ਪ੍ਰਕਾਰ ਦੀਆਂ ਕਰਨੀਆਂ ਹਨ। ਜੇਕਰ ਪਰਮੇਸ਼ਰ ਦਾ ਨਾਮ ਸਿਮਰਨ ਹੋਵੇ ਤਾਂ ਹੀ ਇਹ ਕੁਝ ਕੀਤਾ ਹੋਇਆ ਸਫਲਾ ਵਾ। ਕਰ ਅਨੁਗ੍ਰਹ ਆਪ ਰਾਖੇ, ਭਏ ਪੂਰਨ ਕਾਮ। ਪਾਤਸ਼ਾਹ ਫਰਮਾਉਂਦੇ ਹਨ, ਜਿਨ੍ਹਾਂ ਉੱਪਰ ਪਰਮੇਸ਼ਰ ਨੇ ਆਪ ਅਨੁਗ੍ਰਹ ਕਿਰਪਾ ਦ੍ਰਿਸ਼ਟੀ ਕਰਕੇ ਧਾਰੇ ਰੱਖਣਾ ਕੀਤੀ ਹੈ, ਉਹਨਾਂ ਦੇ ਸਾਰੇ ਕੰਮ ਸਫਲ ਪੂਰਨ ਹੋ ਜਾਂਦੇ ਆ। ਸਾਸ ਸਾਸ ਨ ਬਿਸਰ ਕਬਹੂ, ਬ੍ਰਹਮ ਪ੍ਰਭ ਸਮਰੱਥ। ਬੇਨਤੀ ਕਰੋ ਕਿ ਸਰਬ ਸ਼ਕਤੀਵਾਨ ਬ੍ਰਹਮ ਵਿਆਪਕ ਪਰਮੇਸ਼ਰ ਜੀ, ਤੁਸੀਂ ਸਾਨੂੰ ਹਰੇਕ ਸਵਾਸ ਕਦੇ ਵੀ ਨਾ ਭੁੱਲੋ। ਗੁਣ ਅਨਕ ਰਸਨਾ ਕਿਆ ਬਖਾਨੈ, ਅਗਨਤ ਸਦਾ ਅਕਥ। ਹੇ ਮਹਾਰਾਜ, ਤੁਹਾਡੇ ਅਨੰਤ ਹੀ ਗੁਣ ਹਨ, ਅਸੀਂ ਜੀਭਾਂ ਨਾਲ ਉਹਨਾਂ ਦਾ ਕੀ ਬਖਿਆਨ ਕਰ ਸਕਦੇ ਹਾਂ, ਕੀ ਵਰਣਨ ਕਰੀਏ। ਤੁਹਾਡੇ ਗੁਣ ਗਿਣਤੀ ਤੋਂ ਰਹਿਤ ਅਤੇ ਹਮੇਸ਼ਾ ਅਕਥ ਕਥਨ ਤੋਂ ਵੀ ਰਹਿਤ ਹਨ। ਦੀਨ ਦਰਦ ਨਿਵਾਰ ਤਾਰਨ, ਦਇਆਲ ਕਿਰਪਾ ਕਰਨ। ਹੇ ਮਹਾਰਾਜ, ਤੁਸੀਂ ਦੀਨ ਗਰੀਬਾਂ ਦੇ ਦਰਦ ਪੀੜਾ ਦੁੱਖਾਂ ਨੂੰ ਨਿਵਾਰ ਨਾਸ਼ ਕਰਕੇ ਸੰਸਾਰ ਸਮੁੰਦਰ ਤੋਂ ਤਾਰ ਲੈਣ ਵਾਲੇ ਹੋ, ਦਇਆ ਦੇ ਘਰ ਤੇ ਮਿਹਰ ਦੀ ਦ੍ਰਿਸ਼ਟੀ ਕਰਨ ਵਾਲੇ ਹੋ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸਰਣ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਤੁਹਾਡੇ ਨਾਮ ਨੂੰ ਯਾਦ ਕਰਦਿਆਂ ਜਪਦਿਆਂ ਟਲਣ ਤੋਂ ਰਹਿਤ ਪਦਵੀ ਅਟਲ ਪ੍ਰਾਪਤ ਹੁੰਦੀ ਹੈ। ਇਸ ਨਾਮ ਦੀ ਪ੍ਰਾਪਤੀ ਲਈ ਹੇ ਹਰ ਹਰ ਪਰਮੇਸ਼ਰ, ਮੈਂ ਤੁਹਾਡੀ ਸਰਣ ਓਟ ਪੱਕੀ ਕੀਤੀ ਹੈ। ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ ਮਹਾ ਦੀਰਘ ਰੋਗ।
ਜੋ ਅਹੰਗ ਬੁੱਧ ਹੰਕਾਰ ਵਾਲੀ ਬੁੱਧੀ ਹੈ ਤੇ ਬਹੁਤ ਬਹੁਤ ਸਾਰੀ ਮਾਇਆ ਦੇ ਸਗਨ ਸੰਘਣਿਆਂ ਪਦਾਰਥਾਂ ਵਿੱਚ ਚਿੱਤ ਲਾਇਆ, ਇਹ ਮਹਾ ਬਹੁਤ ਦੀਰਘ ਵੱਡਾ ਰੋਗ ਹੈ। ਹਰ ਨਾਮ ਔਖਦ ਗੁਰ ਨਾਮ ਦੀਨੋ ਕਰਨ ਕਾਰਨ ਜੋਗ। ਇਸ ਰੋਗ ਨੂੰ ਮੇਟਣ ਲਈ ਪਰਮੇਸ਼ਰ ਦਾ ਨਾਮ ਹੀ ਔਖਦ ਦਵਾਈ ਰੂਪ ਹੈ, ਜੋ ਗੁਰ ਸਤਿਗੁਰਾਂ ਨੇ ਦੇਣਾ ਕੀਤਾ ਹੈ ਅਤੇ ਇਹ ਨਾਮ ਸਾਰੇ ਕਾਰਨਾਂ ਦੇ ਕਰਨ ਨੂੰ ਯੋਗ ਲਾਇਕ ਹੈ। ਮਨ ਤਨ ਬਾਛੀਐ ਜਨ ਧੂਰ। ਮਨ ਹਿਰਦੇ ਅਤੇ ਤਨ ਸਰੀਰ ਕਰਕੇ ਪਰਮੇਸ਼ਰ ਦੇ ਜਨ ਦਾਸਾਂ ਦੀ ਚਰਨ ਧੂੜੀ ਬਾਛੀਐ ਚਾਹੁਣਾ ਕਰੀਏ। ਕੋਟ ਜਨਮ ਕੇ ਲਹਿ ਪਾਤਕ ਗੋਬਿੰਦ ਲੋਚਾ ਪੂਰ ਰਹਾਉ। ਜਿਸ ਨਾਲ ਕਰੋੜਾਂ ਜਨਮਾਂ ਦੇ ਪਾਤਕ ਪਾਪ ਲਹਿ ਲਹਿ ਉਤਰ ਜਾਣਗੇ। ਹੇ ਗੋਬਿੰਦ ਪਰਮੇਸ਼ਰ, ਸਾਡੀ ਇਹ ਲੋਚਾ ਇੱਛਾ ਪੂਰਨ ਕਰ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਹਨ। ਆਦ ਅੰਤੇ ਮਦ ਆਸਾ ਕੂਕਰੀ ਬਿਕਰਾਲ। ਆਦ ਮੁੱਢ ਭਾਵ ਬਾਲਕ ਅਵਸਥਾ, ਅੰਤੇ ਅਖੀਰਲੇ ਭਾਵ ਬਿਰਧ ਅਵਸਥਾ, ਮੱਧ ਵਿਚਲੀ ਭਾਵ ਜਵਾਨੀ ਅਵਸਥਾ ਵਿੱਚ ਜੀਵਾਂ ਨੂੰ ਆਸਾ ਰੂਪ ਬਿਕਰਾਲ ਭਿਆਨਕ ਕੂਕਰੀ ਕਹੀਏ ਕੁੱਤੀ ਚਿੰਬੜੀ ਹੋਈ ਹੈ। ਆਦ ਜੋ ਪਹਿਲਾਂ ਬ੍ਰਹਮਾ ਆਦਿਕ ਹੋਏ ਤੇ ਅੰਤ ਨੂੰ ਜੋ ਕਲਕੀ ਅਵਤਾਰ ਆਦਿਕ ਹੋਣਗੇ ਅਤੇ ਹੁਣ ਵਿਚਾਲੇ ਦੇ ਸਮੇਂ ਵਿੱਚ ਜੋ ਸੰਸਾਰ ਆ, ਇਹਨਾਂ ਸਾਰਿਆਂ ਦੇ ਆਸਾ ਰੂਪ ਭਿਆਨਕ ਕੂਕਰੀ ਮਗਰ ਲੱਗੀ ਹੋਈ ਹੈ। ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟੀਐ ਜਮਜਾਲ। ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਗਿਆਨ ਤੇ ਗੋਬਿੰਦ ਪਰਮੇਸ਼ਰ ਦੇ ਕੀਰਤਨ ਜਸ ਨੂੰ ਰਮਣੰ ਉਚਾਰਨ ਕਰਨਾ, ਗੋਬਿੰਦ ਦੇ ਕੀਰਤਨ ਨੂੰ ਗਾਉਣ ਕਰਕੇ ਗੁਰੂ ਜੀ ਪ੍ਰਸੰਨ ਹੋ ਕੇ ਅਪਰੋਖ ਗਿਆਨ ਬਖਸ਼ ਦਿੰਦੇ ਆ। ਇਸ ਨਾਲ ਜਮਦੂਤਾਂ ਦੇ ਜਾਲ ਫਾਹੇ ਨੂੰ ਕੱਟ ਲਈਦਾ ਹੈ। ਕਾਮ ਕ੍ਰੋਧ ਲੋਭ ਮੋਹ ਮੂਠੇ ਸਦਾ ਆਵਾ ਗਵਣ। ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸੇ ਲੋਭ ਲਾਲਚ ਤੇ ਮੋਹ ਮੂਠੇ ਠੱਗੇ ਹੋਏ ਜੀਵ ਸਦਾ ਹਮੇਸ਼ਾ ਹੀ ਆਉਣ ਜਾਣ ਜੰਮਣ ਮਰਨ ਵਿੱਚ ਲੱਗੇ ਰਹਿੰਦੇ ਆ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਭਵਨ। ਜੋ ਪ੍ਰਭ ਪਰਮੇਸ਼ਰ ਦੀ ਪ੍ਰੇਮ ਭਗਤੀ ਕਰਦੇ ਹਨ ਤੇ ਗੋਪਾਲ ਪ੍ਰਿਥਵੀ ਦੇ ਪਾਲਕ ਦਾ ਜਾਪ ਕਰਦੇ ਹਨ, ਉਹਨਾਂ ਦਾ ਜੋਨੀ ਜੂਨੀਆਂ ਵਿੱਚ ਭਟਕਣਾ ਮਿਟ ਜਾਂਦਾ ਹੈ। ਮਿੱਤਰ ਪੁੱਤਰ ਕਲਤਰ ਸੁਹਿਰਦ, ਮਿੱਤਰ ਪੁੱਤਰ ਕਲਤਰ ਸੁਹਿਰਦ ਤੀਨ ਤਾਪ ਜਲੰਤ।
ਜੋ ਮਿੱਤਰ ਬੇਲੀ, ਪੁੱਤਰ ਬੇਟਾ, ਕਲੱਤਰ ਇਸਤਰੀ ਤੇ ਸੁਹਿਰਦ ਹਿਰਦੇ ਨੂੰ ਪਿਆਰੇ ਲੱਗਣ ਵਾਲੇ ਸਾਥੀਆਂ ਸੰਬੰਧੀਆਂ ਵਿੱਚ ਲੱਗੇ ਹੋਏ ਆ, ਉਹ ਤਿੰਨ ਤਾਪਾਂ ਆਦਿ ਵਿਆਧੀ ਉਪਾਧੀ ਵਿੱਚ ਜਲਦੇ ਰਹਿੰਦੇ ਆ। ਕਿਸੇ ਨੂੰ ਮਿੱਤਰਾਂ ਦਾ ਦੁੱਖ, ਕਿਸੇ ਨੂੰ ਪੁੱਤਰਾਂ ਦਾ, ਕਿਸੇ ਨੂੰ ਇਸਤਰੀ ਤੇ ਕਿਸੇ ਨੂੰ ਸੁਹਿਰਦਤਾ ਦਾ ਦੁੱਖ ਹੈ। ਇਹ ਸਾਰੇ ਤਿੰਨਾਂ ਤਾਪਾਂ ਵਿੱਚ ਹੀ ਜਲਦੇ ਵੇਖੀਦੇ ਆ। ਜਪ ਰਾਮ ਰਾਮਾ ਦੁਖ ਨਿਵਾਰੇ, ਮਿਲੈ ਹਰ ਜਨ ਸੰਤ। ਜੋ ਹਰ ਪਰਮੇਸ਼ਰ ਦੇ ਸੰਤ ਜਨਾਂ ਨਾਲ ਮਿਲ ਕਰਕੇ ਰਾਮਾ ਰਮੇ ਹੋਏ ਰਾਮ ਪ੍ਰਭੂ ਦੇ ਨਾਮ ਨੂੰ ਜਪਦੇ ਆ, ਉਹਨਾਂ ਦੇ ਜੰਮਣ ਮਰਨ ਦੇ ਸਾਰੇ ਦੁੱਖ ਕਸ਼ਟ ਨਿਵਾਰੇ ਨਿਵਰਤ ਕਰ ਦਿੱਤੇ ਆ। ਸਰਬ ਬਿਧ ਭ੍ਰਮ ਤੇ ਪੁਕਾਰਹਿ, ਕਤਹਿ ਨਾਹੀ ਛੋਟ। ਸੰਸਾਰ ਦੇ ਲੋਕ ਸਭ ਬਿਧ ਤਰ੍ਹਾਂ ਤਰੀਕੇ ਕਰਕੇ ਭਰਮਦੇ ਤੇ ਪੁਕਾਰਹਿ ਪੁਕਾਰਾਂ ਕਰਦੇ ਫਿਰਦੇ ਆ, ਪਰ ਕਤਹਿ ਕਿਤੇ ਵੀ ਛੁਟਕਾਰਾ ਨਹੀਂ ਹੋਵੇਗਾ। ਹਰ ਚਰਣ ਸਰਣ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸਾਂ ਨੇ ਅਪਾਰ ਪਾਰਾਵਾਰ ਤੋਂ ਰਹਿਤ ਹਰ ਹਰੀ ਪ੍ਰਭ ਪਰਮੇਸ਼ਰ ਦੇ ਚਰਨਾਂ ਦੀ ਸਰਣ ਦਾ ਆਸਰਾ ਲੈਣਾ ਕੀਤਾ ਹੈ ਅਤੇ ਉਸ ਦੀ ਓਟ ਟੇਕ ਦ੍ਰਿੜ ਪੱਕੀ ਕਰਕੇ ਗ੍ਰਹਿਣ ਕੀਤੀ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।